ਜੀ ਦੋਸਤੋ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਤਾਂ ਹਾਂਜੀ ਦੋਸਤੋ, ਅੱਜ ਦਾ ਵਲੌਗ ਅਸੀਂ ਸਟਾਰਟ ਕਰਨ ਜਾ ਰਹੇ ਹਾਂਗੇ ਕਿੰਨੇ ਟਾਈਮ ਤੇ? 10:45 ਤੇ। ਤੇ ਅੱਜ ਅਸੀਂ ਜਾ ਰਹੇ ਹਾਂਗੇ ਗੁਰੂ ਘਰ, ਠੀਕ ਹੈ। ਤੇ ਗੁਰੂ ਘਰ ਸਾਡੇ ਘਰ ਤੋਂ ਬਹੁਤ ਜ਼ਿਆਦਾ ਦੂਰ ਹੈਗਾ ਤੇ ਹੁਣ ਅਸੀਂ ਜਾ ਰਹੇ ਹਾਂ ਕਿਉਂਕਿ ਅੱਜ ਸਾਡੇ ਪਿੰਡ ਗੁਰੂ ਘਰ ਦੇ ਵਿੱਚ, ਚੁੱਪ, ਗੁਰੂ ਘਰ ਦੇ ਵਿੱਚ ਲੰਗਰ ਲੱਗਿਆ ਹੋਇਆ ਹੈਗਾ ਤੇ ਆਏ ਨਹੀਂ ਪਤਾ ਦੁੱਧ ਦਾ ਲੰਗਰ, ਕਿਉਂਕਿ ਦੁੱਧ ਪਿਆ ਰਹੇ ਹੈਗੇ, ਠੀਕ ਆ। ਸਾਹਿਬਜ਼ਾਦੇ ਦੇ ਸ਼ਹੀਦੀ ਦੇ ਦਿਨ ਚੱਲ ਰਹੇ ਆ ਹਨਾ, ਤਾਂ ਉਹਦਾ ਕਰਕੇ।
ਅੱਜ ਦੁੱਧ ਪਿਆ
ਕਿੱਥੇ?
ਅੱਜ ਦੇ ਦਿਨ ਬਾਬਾ ਬੱਚਿਆਂ ਦਾ ਕੀ ਬੱਚਿਆਂ ਨੂੰ ਆਈ ਸੀ।
ਨਹੀਂ, ਅੱਜ ਅਸੀਂ ਸ਼ਹੀਦ ਹੋਏ ਸੀ। ਤੇ ਅੱਜ ਠੀਕ ਹੈ ਸਾਡੇ ਗੁਰਦੁਆਰੇ ਦੇ ਵਿੱਚ ਦੁੱਧ ਪਿਆਇਆ ਜਾ ਰਿਹਾ ਹੈਗਾ ਤੇ ਸਾਨੂੰ ਸਵੇਰੇ ਹੀ ਅੱਧਾ ਘੰਟਾ ਪਹਿਲਾਂ ਫੋਨ ਆਇਆ ਸੀਗਾ ਵੀ ਤੁਸੀਂ ਆ ਜਿਓ, ਠੀਕ ਆ, ਵੀ ਨਾਲੇ ਸ਼ੂਟਿੰਗ ਕਰ ਲਿਓ ਆਪਦੀ। ਤੇ ਹੁਣ ਅਸੀਂ ਜਾ ਤੇ ਕੱਲ ਮਾਮੇ ਦੇ ਮੁੰਡੇ ਨੇ ਸਪੈਸ਼ਲੀ ਸਾਨੂੰ ਫੋਨ ਲਾ ਕੇ ਦੱਸਿਆ ਸੀਗਾ, ਕਿਹਾ ਸੀਗਾ ਵੀ ਮੇਰਾ ਨਾਮ ਵਿੱਚ ਜ਼ਰੂਰ ਲੈਣਾਗਾ, ਵੀ ਜੱਸਾ ਮੇਰਾ ਭਰਾ ਗਾ। ਠੀਕ ਆ ਦੋਸਤੋ, ਜੱਸਾ ਮੇਰਾ ਭਰਾ ਗਾ। ਜੱਸੇ ਹੁਣ ਤੂੰ ਸੁਣ ਲਈ, ਠੀਕ ਆ, ਵਿੱਚ ਤੇਰਾ ਅਸੀਂ ਨਾਂ ਲੈਤਾ। ਤੇ ਅੱਜ ਅਸੀਂ ਦੋਸਤੋ ਬਹੁਤ ਦਿਨਾਂ ਬਾਅਦ ਬਲੌਗ ਸ਼ੁਰੂ ਕੀਤਾ ਹੈਗਾ ਕਿਉਂਕਿ ਸਾਡੇ ਕੋਲ ਕੰਟੈਂਟ ਨਹੀਂ ਸੀਗਾ। ਚੱਲ ਹੁਣ ਬੋਲ, ਤੂੰ ਕੀ ਬੋਲਣਾ ਸੀਗਾ?
ਬਸ ਕੁਛ ਨਹੀਂ।
ਠੀਕ ਆ ਦੋਸਤੋ, ਅਸੀਂ ਮਿਲਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ।
ਕਹਿੰਦੀ ਅਸੀਂ ਤਾਂ ਕਹਿੰਦੀ ਭੁੱਖੇ ਜਾਏ ਪਏ ਆ, ਕਹਿੰਦੀ ਇਹ ਤਾਂ ਕਹਿੰਦੀ ਪਤਾ ਨੀ ਕਦੋਂ ਰੋਟੀ ਬਣਾਉਣੀ ਹੈ।
ਮੀਂਹ ਨਾਲ ਹੋ ਗਿਆ ਬੁਰਾ ਹਾਲ।
ਵੀਰ ਜੀ ਲੇਟ ਆਉਂਦੇ 6:45 ਵਜੇ, 6 ਵਜੇ ਨੂੰ,
ਤਾਂ ਸੰਜੂ, ਮੀਂਹ ਵਰ ਕਿੰਨਾ ਮੀਂਹ ਪਿਆ ਆਪਣੇ?
ਮੀਂਹ ਗਾਇਸ ਸੁਬਾਹ ਦਾ ਹੀ ਪੈ ਰਿਹਾ, ਬਾਵਾ ਸਾਰਾ ਮੀਂਹ ਪੈ ਗਿਆ।
6:30 ਵਜੇ ਨੂੰ ਸਾਰਾ ਉਹ ਕਰ ਲਿਆ।
ਤੁਸੀਂ ਦੇਖੋ ਟੋਬਾ ਫੁੱਲ ਹੋ ਚੁੱਕਿਆ।
ਇਹ ਲਈ ਅਸੀਂ ਲੇਟ ਵਾਲਾ ਉਹ ਲੇਟ ਵਾਲਾ।
ਆ ਸਾਡੇ ਪਿੰਡ ਦਾ ਟੋਬਾ।
ਇੱਕ ਵਾਰ ਅਸੀਂ ਗਈਆਂ, ਮਾਂ ਤੇ ਮੇਰੀ ਮੰਮੀ ਸੁੱਤੇ ਪਏ, ਉਹ ਸਾਡੇ ਸਰਾਣੇ ਮੰਮੀ ਜਾ ਕੇ ਖੜੇ, ਕਹਿੰਦੇ ਉੱਠੇ ਤੁਸੀਂ, ਅਸੀਂ ਤਾਂ ਮਾੜਾ ਜਿਹਾ ਉੱਠੀਆਂ, ਬਸ ਮਾੜਾ ਜਿਹਾ ਖਾਧੀ ਰੋਟੀ ਬਸ।
ਕੈਮਰਾ ਥੋੜਾ ਧੁੰਦਲਾ, ਅੱਜ ਧੁੱਪ ਨੀ ਨਾ ਪੈ ਰਹੀ।
ਮੈਂ ਕਿਹਾ ਹੁਣ ਕੀ।
ਮੇਰੀ ਸੀਮੂ ਫਰੈਂਡ ਨਾਲ ਮਿਲੋ। ਕੀ ਕਰ ਰਹੀ ਹੋ ਦੇਵੀ?
ਭਾਂਡੇ ਸਾਫ਼ ਕਰੀ
ਬੋਲ, ਉੱਚੀ ਦੇ ਬੋਲ।
ਭਾਂਡੇ ਸਾਫ਼ ਕਰੀ ਜਾਂਦੀ ਆ।
ਹਾਂ, ਆਹ ਦੇਖੋ, ਬਹੁਤ ਕੰਮ ਹੀ ਹੈਗੀ, ਬਹੁਤ ਕੰਮ ਕਰਦੀ ਹੈਗੀ। ਕੀ ਕਰਦੀ ਹੁੰਦੀ ਅੱਜ ਕੱਲ ਦੀਦੀ?
ਕੁਛ ਨਹੀਂ ਕਰਦੀ, ਸੈਂਟਰ 'ਚ ਜਾਂਦੇ ਹੁੰਦੇ ਆ।
ਕੀ ਕਰਦੀ ਹੁੰਦੀ ਆ?
ਸੈਂਟਰ 'ਚ ਜਾਂਦੇ ਹੁੰਦੇ ਆ।
ਕੀ ਕਰਦੀ ਹੁੰਦੀ ਸੈਂਟਰ 'ਚ?
Computer course.
ਬਸ ਠੀਕ ਹੈ, ਇਹ ਕੰਪਿਊਟਰ ਕੋਰਸ ਕਰਕੇ ਕਿਧਰ ਕੰਪਿਊਟਰ ਬਣਾਊ ਆਪਦਾ, ਹਨਾ? ਹਾਂ, ਚਲ ਠੀਕ ਹੈ ਦੋਸਤੋ, ਹੁਣ ਸਿੰਮੂ ਤੋਂ ਅਲਵਿਦਾ ਲੈਣ ਦਾ ਟਾਈਮ ਹੋ ਗਿਆ ਕਿਉਂਕਿ ਬਾਹਰ ਬਹੁਤ ਜ਼ਿਆਦਾ ਮੌਸਮ ਖਰਾਬ ਹੈਗਾ, ਮੀਂਹ ਕਿਸੇ ਵੇਲੇ ਵੀ ਆ ਸਕਦਾ ਹੈਗਾ। ਅਸੀਂ ਹੁਣ ਜਾ ਰਹੇ ਹਾਂਗੇ, ਹੀਟਰ ਨਹੀਂ ਦਿਖਾਉਣਾ।
ਇੰਪੋਸੀਬਲ ਹੈ। सूर्य देवता भी निकले आए। गाइस, अब हम इसे दरिया से कैसे निकलेंगे गाइस?
मैं बचड़ी नहीं बच्चे दिखा रही हूँ गाइस, तो मैं आपको बता रही हूँ कैसे how to survive the सकड़ों का पास। देखिए गाइस, ऐसे ऐसे ऐसे।
ਉੱਚੀ ਬੋਲ ਥੋੜਾ ਜਿਹਾ।
सिंपल है गाइस, ऐसे निकल जाइए पतली गली से।
ਪੈਰਾਂ ਨਾਲ ਤੁਰ ਕੇ।
पैरों ਨਾਲ ਤੁਰ ਕੇ। ਦੇਖੋ, ਸਿੰਪਲ ਐਸ
ਤੇਰੀ ਸਾਰੀ ਪੈਂਟ ਤੇ ਸਿੱਟੇ ਪੈ ਗਏ।
ਫਿਰ ਵੀ।
ਜੇ ਮੇਰੀ ਹੈ ਫਿਰ ਐਂ ਥੋੜਾ ਨਾ ਕਰ।
ਗੱਡੀ ਇੱਕ ਹੋਰ ਆ ਗਈ, ਦੋ ਗੱਡੀਆਂ ਆ ਜਾਂਦੀਆਂ, ਲੰਘ ਚੱਲ।
ਤੁਸੀਂ ਦੇਖ ਸਕਦੇ ਹੋ ਸਾਡੇ ਇੱਧਰ ਖੇਤਾਂ ਦਾ ਮਾਹੌਲ।
ਲੋਕਾਂ ਨੇ ਤਾਂ ਖੇਤੀ
ਇੱਧਰ ਦੇਖੋ, ਟੁੱਟਿਆ ਹੋਇਆ ਨਾਲਾ, बहता हुआ पानी।
ਬਹਿਤੇ।
ਬੋਲੋ ਹੁਣ ਕੁਛ, ਮੀਂਹ ਬਾਰੇ ਦੱਸੋ।
ਮੀਂਹ ਬਾਰੇ ਉੱਥੋਂ ਜੇ ਅੱਜ ਮੇਰੇ ਪੁੱਤ ਭਿੱਜ ਕੇ ਮੈਂ ਭਿੱਜਿਆ।
ਹਾਂ, ਦੇਖੋ ਇੰਨਾ। ਹਾਂਜੀ ਦੋਸਤੋ, ਆ ਦੇਖੋ ਦੁਬਾਰਾ ਮੀਂਹ ਫਿਰ ਤੋਂ ਪੈਣਾ ਸ਼ੁਰੂ ਹੋ ਚੁੱਕਿਆ ਗਾ ਤੇ ਵੈਸੇ ਕੈਮਰੇ ਵਿੱਚ ਹੁਣ ਨਹੀਂ ਦਿਸ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਬਾਹਰ ਵੀ ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈਗੀ। ਓਹੋ, ਇਹ ਅੱਜ ਸਾਰੇ ਦਿਨ ਦਾ ਝੜੀ ਲੱਗੀ ਹੋਈ ਸਾਰੇ ਦਿਨ ਦੀ। ਇਹ ਮੈਨੂੰ ਲੱਗਦਾ ਸਾਰੇ ਪੰਜਾਬ 'ਚ ਹੀ ਪਈ ਜਾਂਦਾ ਸਾਡੇ ਇੱਧਰ। हमारे पंजाब में बारिश शुरू हो चुकी है।
ਮੇਰੇ ਡੈਡੀ ਕਿੱਡਾ ਵੱਡਾ ਗੋਭੀ ਦਾ ਫੁੱਲ ਲੈ ਕੇ ਆਏ। ਕੈਮਰੇ ਵਿੱਚ ਓਡਾ ਵੱਡਾ ਨਹੀਂ ਲੱਗ ਰਿਹਾ, ਬਟ ਇਹ ਬਹੁਤ ਜ਼ਿਆਦਾ ਵੱਡਾ ਗੋਭੀ ਦਾ ਫੁੱਲ ਆ। ਇਹ ਕਿੰਨੇ ਕਿੱਲੋ ਦਾ ਡੈਡੀ ਇਹ? ਇਹ 2-2.5 ਕਿਲੋ ਦਾ ਗੋਭੀ ਦਾ ਫੁੱਲ ਹੈਗਾ। ਵਾਹ ਵਾਹ ਵਾਹ। ਸਕੂਬੀ, ਸਕੂਬੀ, ਡਾਂਸ ਸਕੂਬੀ। ਨੈਣਾ ਲੱਗੀਆਂ ਬਾਰਿਸ਼ਾਂ, ਡੱਡੂ ਖੁੱਲੇ ਡੁੱਲੇ ਫਿਰਦੇ ਨੇ।
ਲੱਗ ਕੇ।
ਦੇ ਵਿੱਚ ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਸਾਡੇ ਦੇਖੋ ਇਧਰ ਮੀਂਹ ਨੇ ਕੀ ਹਾਲ ਕਰਤਾਗਾ, ਠੀਕ ਹੈ। ਸਾਡੀ ਸਾਰੀ ਸਬਜ਼ੀ ਸੁਬਜੀ ਮੀਂਹ ਦੇ ਵਿੱਚ ਡੁੱਬ ਚੁੱਕੀ ਹੈਗੀ ਤੇ ਹਲੇ ਹੋਰ ਮੀਂਹ ਆਉਣ ਦੇ ਬਹੁਤ ਜ਼ਿਆਦਾ ਚਾਂਸ ਨੇ। ਦੇਖੋ ਮੌਸਮ ਬਹੁਤ ਜ਼ਿਆਦਾ ਖਰਾਬ ਆਗਾ। ਤੇ ਹੁਣ ਨਾ ਅਸੀਂ ਜਿਹੜਾ ਸਾਗ ਬਣਾ ਰਹੇ ਹਾਂ, ਉਹਦੇ ਵਿੱਚ ਨਾ ਮੇਥੀ ਪਾਉਣੀ ਹੈਗੀ ਤੇ ਮੈਂ ਥੋੜੀ ਮੇਥੀ ਤੋੜਨ ਆਈ ਹੈਗੀ। ਮੀਂਹ ਨੇ ਡੈਡੀ ਸਾਰੀ ਸਬਜ਼ੀ ਨਮਾਤੀ ਹਨਾ। ਆਹ ਦੇਖੋ ਦੋਸਤੋ ਮੇਰੇ ਡੈਡੀ। ਡੈਡੀ ਹੈਲੋ ਕਰੋ, ਹੱਥ ਨੂੰ ਐਸੇ ਉਠਾ ਕਰ ਹੈਲੋ ਹੈਲੋ। ਡੈਡੀ ਮੇਰੀ ਟੋਪੀ ਲਈ ਬੈਠੇ ਹੈਗੇ। ਤਾਂ ਠੀਕ ਹੈ ਦੋਸਤੋ, ਆਪਾਂ ਮੇਥੀ ਤੋੜ ਦਿਆਂਗੇ ਟਣਾ। ਤਾਂ ਠੀਕ ਹੈ ਦੋਸਤੋ, ਮੈਂ ਇੰਨੀ ਸਾਰੀ ਮੇਥੀ ਤੋੜ ਲਈ ਹੈਗੀ ਤੇ ਹੁਣ ਉਹ ਆਪਾਂ ਲੈ ਕੇ ਜਾਂਦੇ ਆ ਘਰੇ, ਠੀਕ ਹੈ। ਇਹਨੂੰ ਚੀਰ ਕੇ, ਇਹਨੂੰ ਧੋ ਕੇ ਇਹਨੂੰ ਆਪਾਂ ਪਾਉਣੇ ਸਾਗ ਦੇ ਵਿੱਚ। 1, 2, 3, 4, ਚਾਰ ਕੁੱਤੇ, ਉਹ ਆ ਗਿਆ ਪੰਜਵਾਂ ਚਿੱਟਾ ਕੁੱਤਾ। ਆਂਟੀ ਨੇ ਵੀ ਅੱਜ ਸਾਗ ਬਣਾਇਆ ਹੈਗਾ ਤੇ ਆਂਟੀ ਨੇ ਸਾਗ ਚੀਰਨਾ, ਜਿਹਦਾ ਕਰਕੇ ਮੈਂ ਆਂਟੀ ਨੂੰ ਮਸ਼ੀਨ ਦੇਣ ਆਈ ਹਾਂ।
ਆਂਟੀ ਤਾਂ ਹੀ ਫਿਰਦੀ ਆ ਟੋਪਾ ਲਈ।
ਕੋਈ ਨਾ, ਫਿਰ ਕੀ ਹੋ ਗਿਆ? ਕਿੱਥੇ ਤੇਰਾ ਆਂਟੀ?
ਆ ਦੇ ਇੱਧਰ, ਇੱਥੇ ਧਰ ਦੇ ਪੱਕੇ ਥਾਂ ਤੇ ਉਹਨੇ ਤਾਂ।
ਆਂਟੀ ਤੁਹਾਡੇ ਲਸਣ ਹੈਗਾ ਗਾ?
ਹੋਏ ਸਾਡੇ ਤਾਂ ਆਪਣੀ, ਮੈਂ ਤਾਂ ਕਹਿੰਦੀ ਸੀ ਤੁਹਾਡੇ ਹੋਊਗਾ।
ਸਾਡੇ
ਮਹਿੰਗਾ ਹੀ ਬਹੁਤ ਹੋਇਆ ਪਿਆ। ਹਾਏ, ਪਿੱਛੇ ਬੋਲੀ।
ਕੋਈ ਬਾਤ ਨਹੀਂ। ਦੱਸੋ ਹੁਣ ਆਂਟੀ, ਆਂਟੀ ਵੈਦਰ ਦੀ ਫੋਰਕਾਸਟ ਕਰ ਰਹੇ ਆ, ਕਿੰਨੇ ਦਿਨ ਮੀਂਹ ਪੈਣਾ ਆਂਟੀ ਦੱਸੋ?
2 ਦਿਨ।
2 ਦਿਨ। ਆਂਟੀ ਰਿਪੋਰਟ ਕਰਦੀ ਰਹਿੰਦੀ ਆ ਮੀਂਹ ਦੀ, ਕਿੰਨੇ ਦਿਨ ਪਊਗਾ, ਕਿੰਨੇ ਦਿਨ ਧੁੱਪ ਨਿਕਲੂਗੀ। ਆਹ ਦੇਖੋ ਦੋਸਤੋ, ਇੱਧਰ ਸਾਡੇ ਪਿੰਡ ਦੇ ਚੁੱਲ੍ਹਿਆਂ ਦੇ ਵਿੱਚ ਬਣਦਾ ਸਾਗ। ਇਹ ਮਜ਼ਾ ਆਂਟੀ ਸ਼ਹਿਰ 'ਚ ਨਹੀਂ ਨਾ ਹੁੰਦਾਗਾ।
ਹੈਂ?
ਇਹ ਮਜ਼ਾ ਸ਼ਹਿਰ 'ਚ ਨਹੀਂ ਨਾ ਹੁੰਦਾ।
ਹਾਂ।
ਹਾਂ।
ਆਹ ਦੇਖੋ ਸਾਡੇ ਚਿੜੀ
ਚੌਈ ਜਾਂਦਾ।
ਆਹ ਤਾਂ ਪਵਾ ਦੇ ਡੰਡਾ ਤਾਂ। ਇੱਥੇ ਤੇਰਾ ਹੱਥ ਲੰਬਾ ਗਾ, ਇਹਦੇ ਚ ਪਵਾ। ਖੜ ਜਾ।
ਕਾਹਦੇ ਚ?
ਇਹਦੇ ਵਿੱਚ ਦੀ ਡੰਡਾ ਕੱਢ ਇੱਥੋਂ ਦੀ। ਇਹਦੇ ਚ ਨਾ ਪਾਣੀ ਪਾ ਲਈ ਤੂੰ। ਇਹ ਤੇ ਬੱਸ ਅੜਾਉਂਦੀ ਸੀਗੀ।
ਹਾਂ।
ਤੇ ਅਸੀਂ ਐਂ ਕਰ ਲਿਆ ਹੁਣ।
ਯੈਸ।
ਹੁਣ ਆਰਾਮ ਨਾਲ।
ਅਸੀਂ ਵੀ ਅੰਦਰ ਚੁੱਲ੍ਹਾ ਰੱਖਿਆ ਪਹਿਲਾਂ, ਫੇਰ ਸਾਗ ਬਣਾਵਾਂਗੇ।
ਹੁਣ ਇੱਥੇ ਬਿਨਾਂ ਬੋਸੜ ਤੋਂ ਅਸੀਂ ਸਾਗ ਧਰ ਲਾਂਗੇ, ਮੌਜ ਨਾਲ ਸੌਖਾ ਹੈਨਾ।
ਯੈਸ, ਨਾਲੇ ਆਂਟੀ ਸੇਕੂਗੀ ਅੱਗ।
ਹੋਰ ਮਿਰਚਾਂ ਹੁੰਦੀਆਂ ਤਾਂ ਵਿੱਚ ਪਾਈਆਂ ਜਾਂਦੀਆਂ।
हेलो हेलो गाइस, साग बन रहा है, खा लीजिए।
ਆਏ ਸਾਗ ਜੇ ਤਾਂ ਪੰਦਾ ਹੋ ਜਾਂਦਾ।
जब बन गया तो आप हमारे घर पर आ जाना, खा लेना।
ਇੰਨਾ ਤੇਜ਼ ਮੀਂਹ ਆਇਆ ਜਾ, ਦੇਖੋ ਇਧਰ ਗੜੇ ਪੈ ਰਹੇ ਹੈਗੇ। ਆਹ ਦੇਖੋ, ਹਾਏ ਕਿੰਨਾ ਹੁਣ ਫਸਲਾਂ ਨੁਕਸਾਨ ਹੋਊਗਾ। ਬਹੁਤ ਜ਼ਿਆਦਾ ਤੇਜ਼ ਮੀਂਹ ਹੈ ਤੇ ਬਹੁਤ ਜ਼ਿਆਦਾ ਬਿਜਲੀ ਕੜਕ ਰਹੀ ਆ। ਆਹ ਦੇਖੋ ਦੋਸਤੋ, ਤੁਹਾਨੂੰ ਗੜੇ ਦਿਖਾਉਣੀ ਹੈਗੀ। ਆਹ ਦੇਖੋ ਕਿੱਧਰ ਗਿਆ, ਆਹ ਦੇਖੋ ਸਾਡੇ ਇੱਧਰ ਗੜਿਆਂ ਦਾ ਮੀਂਹ ਪੈ ਰਿਹਾ ਹੈਗਾ। ਆਹ ਦੇਖੋ ਛੋਟੇ ਛੋਟੇ ਗੜੇ, ਬਹੁਤ ਜ਼ਿਆਦਾ ਤੇਜ਼ ਮੀਂਹ ਆ ਇਹ। ਮੇਰੀ ਮਾਮ ਸਾਗ ਨੂੰ ਘੋਟ ਰਹੀ ਹੈਗੀ। ਇਹ ਚ ਬਹੁਤ ਜਾਣਿਆਂ ਦੀ ਮਿਹਨਤ ਲੱਗੀ ਹੈ ਸਾਗ ਦੇ ਵਿੱਚ, ਹਨਾ ਡੈਡੀ? Hello hello.